ਇਹਨੂੰ ਨਾ ਪਹਿਲਾਂ ਇਦਾਂ 1, 2, 3, 4, 5, ਇਦਾਂ ਇਦਾਂ।
ਕਹਿੰਦੀ ਆ ਵੀ ਮੈਨੂੰ ਕਰ ਦਿਓ ਬਸ, ਹੋਰ ਨਹੀਂ ਗੱਲ।
ਆ ਕਾਣੀ ਆ ਇੱਥੋਂ।
ਚੰਗਾ ਕਹਾਣੀ।
ਕੀ ਆਂਦੀ ਆ?
ਕਹਿੰਦੀ ਉਂਗਲ ਲੱਥ ਗਈ। ਮੈਂ ਆਖਿਆ ਨਾ, ਤੂੰ ਕੀ ਕਿਹਾ, ਉਂਗਲ ਲੱਥ ਗਈ?
ਕੀ ਟੰਗੀ ਆ ਤੁਹਾਡੀ? ਅੱਛਾ, ਆ ਲੱਗੀ ਆ। ਅੱਛਾ, ਤੁਹਾਨੂੰ ਪਤਾ ਸੀ? ਠੀਕ ਆ, ਓਕੇ। ਆ ਚਾਬੀ ਉਹ ਵੀ ਲੱਗੀ, ਚਾਬੀ ਤੇ ਆ ਲੱਗੀ ਹੈ। ਇੱਧਰ ਆ ਗਏ, ਲੈ ਪੰਘੂੜੇ ਆ ਗਏ ਜੀ ਬਾਬੇ ਦੇ ਵਿਆਹ ਦੇ। ਹੈਂ, ਚੰਗਾ ਮੀਂਹ ਤੇਜ਼ ਹੋ ਗਿਆ ਜੀ ਯਕਦਮ। ਇਹਨਾਂ ਵਿਚਾਰਿਆਂ ਦੇ ਨਾਲ ਧੱਕਾ ਹੋ ਜਾਂਦਾ ਜੀ, ਲੈ।
ਉੱਧਰ ਕੀ ਜਾਣਾ ਪੈਣ ਡਿਆ ਇੱਥੋਂ
ਆਹ ਇੱਧਰ ਭੈਣ ਚੰਗੀ ਤੇਜ਼ ਹੀ, ਉਹ ਮਗਨ ਬਹੁਤ ਅੱਤ ਹੋਈ ਹੈ, ਬਹੁਤ ਤੇਜ਼ ਆ। ਕਹਿੰਦੀ ਮੈਂ ਬਾਹਰ ਜਾਣਾ ਵਾ। ਕੱਲੀ ਨਹੀਂ ਜਾਣਾ, ਕੱਲੀ ਨਹੀਂ ਜਾਣਾ, ਕੱਲੀ ਨਹੀਂ ਹੈਂ। ਤੇ ਜੇ ਗਵਾਚ ਗਈ ਫਿਰ, ਜੇ ਗਵਾਚ ਗਈ ਤੇ ਫਿਰ ਕਿੱਥੇ ਜਾਣਾ ਆ? ਗਲੀ 'ਚ ਜਾ, ਚੱਲ ਜਾ। ਕੱਲ ਲੈਣਾ ਸਕੂਲ। ਕਿੱਥੇ ਆਣਾ ਹੈ? ਸਕੂਲ ਨੇ ਸਕੂਲ। ਬੋਦੀ ਕੀ ਆਂਦੀ ਤੇਰੀ ਇੱਕ। ਸੰਦੀਪ ਨੇ ਕਰਵਾਇਆ ਹੈਡ ਵਾਸ਼।
ਪਤਾ ਕੀ ਆ ਭਾਜੀ, ਉਹ
ਨੇਲ ਪੇਂਟ ਆ ਗਈਆਂ ਨਵੀਆਂ। ਕਹਿੰਦੀ ਮੈਨੂੰ ਕਲਰ ਰੰਗ ਜਿਹਾ ਚਾਹੀਦਾ, ਪੰਨੀ ਬੜਾ ਰੋਣ ਡਈ ਸੌਣ ਤੇ ਪੰਨੀ ਕਿ ਕਲਰ ਟਿਊਬ ਜੀ ਕੀ ਹੋਈ।
ਕਿਹੜਾ ਰੰਗ?
ਪਤਾ ਨਹੀਂ ਕੀ ਉਂਗਲਾਂ ਦਾ ਲਾਉਣ ਵਾਲਾ ਕੋਈ ਰੰਗ ਰੁੰਗ ਜਿਹਾ ਹੈਗਾ, ਕਹਿੰਦੀ ਉਹ ਚਾਹੀਦਾ ਈ। ਹਰਗੁਣ ਕਿੱਥੇ ਚੱਲਿਆ ਵਾ? ਹਰਗੁਣ ਕਿੱਥੇ ਚੱਲਿਆ? ਗੁਰਦੁਆਰੇ ਚੱਲਿਆ ਸੀ। ਮੈਨੂੰ ਵੀ ਲੈ ਜਾ। ਕਿਉਂ? ਚਲ ਕੋਈ ਨਹੀਂ, ਜਾਓ ਜਾਓ। ਕੀ ਦਾਦੀ ਕੀ ਕਰਨ ਡੇ ਆ? ਗੁਰਦੁਆਰੇ ਜਾਣ ਨੀ ਡੇ ਵੀ?
ਤਾਈ ਆ ਗਈ।
ਓਏ ਓਏ, ਸਿਰ ਵੱਜਣਾ, ਇੱਧਰ ਆ ਜਾ। ਇਹਨੂੰ ਰਹਿਣ ਦੇ ਇੱਥੇ ਹੀ। ਨਹੀਂ ਨਹੀਂ, ਲੈ ਜਾ, ਲੈ ਜਾ, ਲੈ ਜਾ ਭਾਈ, ਜਾਣਾ ਆ। ਚੱਲ ਜਾ, ਬਾਏ। ਭਾਜੀ ਚੱਲੇ ਆ। ਇਹ ਕੀ ਲਿਆਂਦਾ ਧੀ ਨੇ? ਇਹ ਕੀ ਲਿਆਂਦਾ ਸੀ ਧੀ ਨੇ? ਇਹ ਕੀ ਲਿਆਂਦਾ ਆ? ਆਇਆ ਪੱਕਾ ਲਿਆਂਦਾ ਈ। ਆ ਸਾਰਾ ਮੂੰਹ ਲਬੇੜ ਲਿਆ ਆਪਣਾ, ਆਵੇ ਮੂੰਹ ਵੀ ਤੇਰਾ ਕੀ ਜਾਂਦਾ।
ਨਾ।
ਇਹਦੇ ਵਿੱਚ ਸ਼ੁਭਮਨ ਗਿੱਲ ਦੇ ਨੰਬਰ ਬਣ ਗਏ ਉਹਦੇ।
ਹੋਰ ਕੀ, ਸਹੀ ਗੱਲ ਏ।
ਉਹ ਓਨਲੀ 100 ਮਾਰ ਗਿਆ ਤੇ ਨਾਲ ਹੀ ਉਹ ਖੁਸ਼ ਹੋ ਗਿਆ ਜੁਨੇਜਾ ਦੀ ਪਾਰੀ ਤੇ।
ਅਜੇ ਤੇ ਆਪਣੇ ਪਲੇਅਰ ਦੋ ਚੱਲੇ ਨੇ, ਜੇ ਕਦੇ ਉਹ ਵੀ 50 50 ਠੋਕ ਜਾਣ, ਸਕੋਰ ਵਧੀਆ ਬਣ ਜਾਣਾ।
ਖੇਡ ਤੇ ਵਧੀਆ, ਬਾਕੀ ਚਲੋ ਰੱਬ ਨੇ ਜਿੱਦਾਂ ਜਿੱਦਾਂ ਖੇਡ ਲਿਖੀ ਆ।
ਹਾਂ, ਇਹ ਤੇ ਗੱਲ ਸਹੀ।
ਪਰ ਇਹ ਤਾਂ ਬਹੁਤ ਵਧੀਆ, ਅੱਜ ਤੇ ਨਜ਼ਾਰਾ ਵੱਜ ਗਿਆ, ਮਨ ਨੂੰ ਖੁਸ਼ੀ ਹੋਈ ਬੜੀ। ਸ਼ੁਭਮਨ ਗਿੱਲ ਪੰਜਾਬ ਦਾ ਸ਼ੇਰ ਆ, ਕੈਪਟਨ ਬਣਿਆ, ਉਹਦੇ ਨਾਲ ਹੋਰ ਵੀ ਮਨ ਨੂੰ ਖੁਸ਼ੀ ਹੁੰਦੀ ਵੀ Punjab ਦਾ ਸ਼ੇਰ।
ਹਾਂ, Punjab ਦਾ, Punjab ਦਾ, ਸਹੀ ਗੱਲ। ਹਾਕੀ ਦਾ ਕਹਿੰਦੇ ਪਲੇਅਰ ਵੀ Punjab ਦਾ ਹੀ ਆ।
ਆ ਤੇ ਜਿਹੜੇ ਕੁੜੀਆਂ ਦਾ ਪਲੇਅਰ, ਜਿਹੜੀ ਕੁੜੀਆਂ ਦੀ ਕੈਪਟਨ ਆ, ਉਹ ਵੀ ਹਰਮਨ ਹਰਮਨ ਕੌਰ ਉੱਥੋਂ ਦੀ ਆ, ਮੋਗੇ ਦੀ, ਮੋਗੇ ਦੀ, ਮੋਗੇ ਦੀ।
ਆ ਵੀ ਉਹ ਵੀ Punjab ਦੀ ਆ। ਬਠਿੰਡੇ ਦੀ, ਮੋਗੇ ਦੀ। ਹਾਂ, ਟਾਈਮ ਨਾਲ ਸੌਂ ਜਾ, ਪਤਾ ਕਿਉਂ? ਤੈਨੂੰ ਸਵੇਰੇ ਸਕੂਲੇ ਛੱਡ ਕੇ ਆਉਣਾ ਆ। ਤੈਨੂੰ ਵੇਖੋ ਭੱਜੀ ਜਾਂਦੀ ਹੋਵੇ, ਕਿਤੇ ਖਲੋਂਦੀ ਨਹੀਂ। ਤੈਨੂੰ ਸਵੇਰੇ ਸਕੂਲੇ ਛੱਡ ਕੇ ਆਉਣਾ, ਠੀਕ ਆ? ਛਾਲ ਮਾਰਨ ਲੱਗੀ ਹੁਣ ਵੇਖੋ। ਕੁੜੀ ਨੇ ਛਾਲ ਮਾਰਨੀ, ਮੇਰੇ ਸੰਦੀਪ ਨਾਲ ਐ ਮੂੰਹ ਮਿੱਠਾ ਕਰੀ ਗਈ। ਕੀ ਬਣਾਵਾਂ? ਮੈਂ ਨੀ ਬਣਾਉਣੀ ਵੀਡੀਓ। ਚੱਲ ਬਣਾਉਣ ਲੱਗਾ।
ਇਹ ਕੀ ਬਣਿਆ ਓਏ? ਭਿੰਡੀਆਂ ਲਾ ਕੇ ਓਏ, ਤੇਰਾ ਭਲਾ ਜੇ। ਅੱਜ ਹਰਗੁਣ ਆਈ ਏ, ਇਹ ਫੈਮਿਲੀ ਕੰਧ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ। ਹਰਗੁਣ ਨੂੰ ਪ੍ਰਸਾਦਾ ਛਕਣ ਦੀ ਉਹਦੀ ਦਾਦੀ। ਇੱਧਰ ਨਾ ਇੱਥੇ ਲੰਗਰ ਹਾਲ ਵਾਲੀ ਇਮਾਰਤ ਤੋੜਤੀ, ਕਾਰ ਸੇਵਾ ਚੱਲ ਰਹੀ ਆ। ਇਹ ਹੇਠਾਂ ਦੀਵਾਨ ਹਾਲ ਸੀ, ਉੱਪਰ ਲੰਗਰ ਹਾਲ ਸੀ। ਹੁਣ ਇੱਧਰ ਤੋੜਾ ਤੜਾਈ, ਜੋ ਵੀ ਸਾਧ ਸੰਗਤ ਡਈ ਰਲ ਮਿਲ ਕੇ ਸੇਵਾ ਕਰਨ। ਰਾਤ ਦਿਨ ਕੰਮ ਚੱਲਣ ਡਿਆ ਜੋਰਾਂ ਤੋਰਾਂ ਨਾਲ। ਆਹ ਕੰਧ ਸਾਹਿਬ ਇੱਥੋਂ ਆਇਆ ਮੈਂ ਦਾਤਰੀ ਨੂੰ ਦੰਦੇ ਕਢਵਾਉਣ। ਆ ਵੀਰ ਦੀ ਦੁਕਾਨ ਹੈ ਹੁਦਾਪੁਰ ਰੋਡ। ਆਹ ਦੰਦ ਕੱਢਣ ਕਦੀ ਵੇਲਾ ਸੀ, ਮੈਂ ਆਪਣੇ ਹੱਥੀਂ ਵੀ ਕੱਢਦਾ ਰਿਹਾ ਤੇ ਹੁਣ ਕਢਵਾਉਣੇ ਪੈਣਗੇ। ਇਹ ਕੱਟ ਬਣਾਇਆ ਹੁੰਦਾ ਤੇ ਉਹ ਫਿਰ ਦੰਦਾ ਗਾਂਹ ਟੱਪੀ ਜਾਂਦਾ ਤੇ ਦੰਦ ਨਿਕਲਦੇ। ਭੂਤ ਬਣਿਆ ਈ ਓਏ, ਭੂਤ ਡਰਾ ਦਿੰਦਾ ਈ।
ਕੀ ਕਹਿਣੀ ਆ? ਸਾਰੇ ਵਧੀਆ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ। ਹਰਗੁਣ ਕਿੱਥੇ ਗਿਆ ਸੀ? ਚੀਜੀ ਕਿੰਨੇ ਲੈ ਕੇ ਦਿੱਤੀ ਹਰਗੁਣ ਨੂੰ? ਕਿੰਨੇ ਲੈ ਕੇ ਦਿੱਤੀ ਸੀ? ਬਾਹਰ ਕੌਣ ਆਇਆ ਸੀ ਚੀਜੀ ਦਵਾਨ? ਚਾਚੂ ਨੇ। ਹਾਂ, ਚੀਜੀ ਲੈ ਕੇ ਆਏ ਬਾਊ। ਅੱਛਾ, ਚਾਚੂ ਕਿਹੜਾ? ਬੜੀ ਹੈਗੀ ਸ਼ੈਤਾਨੀ ਬੜੀ ਕਰਦੀ ਹੁਣ। ਨੇਲ ਪੇਂਟ ਦਿਖਾ ਦੇ ਸਾਰਿਆਂ ਨੂੰ, ਲਗਾਈ ਨਾ ਨੇਲ ਪੇਂਟ ਦਿਖਾ। ਆਹੋ, ਨੇਲ ਪੇਂਟ ਲਾਈ ਹਰਗੁਣ ਨੇ। ਹਰਗੁਣ ਗੰਦਾ ਬੱਚਾ ਵਾ। ਹਰਗੁਣ ਗੰਦਾ ਬੱਚਾ। ਇਹਦੇ 'ਚ ਆਪਾਂ ਸ਼ਬਦ ਲਾਏ ਹੁੰਦੇ ਬਾਬਾ ਜੀ ਦੇ, ਬਹੁਤ ਵਧੀਆ ਵਾ, ਸਾਰੀ ਦਿਹਾੜੀ ਚੱਲਦੇ ਰਹਿੰਦੇ ਮਹਾਰਾਜ। ਚੱਲ ਆਜੋ ਉਧਰ, ਆਜੋ ਆਜੋ ਆਜੋ, ਮੈਂ ਉਧਰ ਚੱਲੀ ਹਾਂ, ਆਜਾ ਉਧਰ ਚੱਲੀਏ, ਦਾਦਾ ਦਾਦਾ ਕੋ ਚੱਲੀਏ, ਆਜਾ ਆ ਜਾ। ਇੰਨਾ ਕੁ ਰੱਖਣਾ।
ਹਾਂ, ਆ ਲਓ ਜੀ, ਪੇਸਟ ਤਿਆਰ ਹੋ ਗਿਆ। ਹਾਂ।
ਉਹਨਾਂ ਦਾ ਵੱਸ ਨਾ ਚੱਲੇ, ਉਹ ਕਹਿਣ ਪਕੌੜੇ ਕੱਢੋ।
ਆਹੋ, ਪਕੌੜੇ ਖਾਣੇ ਆ?
ਨਹੀਂ ਨਹੀਂ, ਪਕੌੜੇ ਨਹੀਂ ਖਾਣੇ। ਮਾਸੀ ਵਿਚਾਰੀ ਅੱਗੇ ਠੀਕ ਨਹੀਂ, ਅੱਜ ਖੇਚਲ ਪੈ ਗਈ। ਹੁਣ ਬਣਾਉਨੇ ਆ।
ਆ ਚੌਲਾਂ ਭੋਰਨ ਦੇ।
ਰਾਤ ਦੇ ਵੱਜ ਗਏ 12 ਤੇ ਸਾਨੂੰ ਭੁੱਖ ਲੱਗ ਗਈ ਤੇ ਮਾਸੀ ਕਹਿੰਦੇ ਵੇਸਣ ਦੇ ਪੂੜੇ, ਜੇ ਪੂੜੇ ਬੋਲਦੇ।
ਪਤਾ ਨਹੀਂ ਯਾਰ ਕੀ ਬੋਲਦੇ, ਮੈਂ ਤੇ ਇਦਾਂ ਹੀ ਬਸ ਰੋਟੀ ਜਿਹੀ ਬਣਾ ਕੇ ਤੇ ਬਸ ਖਾਣ ਵਾਲੀ।
ਆ ਰੋਟੀ ਵੇਸਣ ਦੀ ਜਿਸ ਤਰ੍ਹਾਂ ਤਵੇ ਤੇ। ਮੈਂ ਵੀ ਪਹਿਲੀ ਵਾਰੀ ਖਾਣੇ ਆ, ਪਹਿਲੇ ਨਹੀਂ ਕਦੀ ਖਾਦੇ। ਤੇ ਨਾਲ ਬਣਾਵਾਂਗੇ ਆਪਾਂ ਚਾਹ। ਦੇਸੀ ਕੰਮ।
ਹੈ ਸੋ ਪਲਾਸ ਕਿੱਥੇ ਆ? ਚੁੱਲ੍ਹਾ, ਗੈਸ ਚੁੱਲ੍ਹਾ ਚਾਲੂ ਕਰੀਏ।
ਤੁਸੀਂ ਰੱਖਿਆ ਆ ਇਹਦੇ 'ਚ ਨਹੀਂ ਹੈ? ਨਹੀਂ, ਇਹਦੇ 'ਚ ਨਹੀਂ।
ਨਹੀਂ ਯਾਰ, ਇਹ 'ਚ ਹੈ ਨਹੀਂ ਪਲਾਸ। ਜਾਂ 10 ਰੁਪਇਆ ਸੋਚੋ, ਉਹ ਵੀ ਨਹੀਂ ਲੈਂਦਾ ਯਾਰ, ਉਸ ਤਰ੍ਹਾਂ ਇਹਨੇ ਕਿੰਨੇ ਖਰਚੇ ਕਰਦੇ ਆ।
ਸਾਡਾ ਵੀ ਟੁੱਟਾ ਹੋਇਆ ਗੈਸ ਦਾ।
ਹੈਂ?
ਘਰੇ ਸਾਡੇ ਵੀ ਟੁੱਟਾ।
ਤੇ ਯਾਰ ਇਹ ਪਲਾਸ ਦੇ ਨਾਲ ਚਲਾਉਣਾ ਪੈਂਦਾ ਹੀ ਸਾਨੂੰ, ਤੇ ਉਹ ਵੀ ਨੀ ਲੱਭਣ ਡਿਆ।
ਪਲਾਸ ਪਲਾਸ ਕਿੱਥੇ ਹੁਣ?
ਹੁਣ ਕੀ ਕੀਤਾ ਜਾਏ?
ਪਲਾਸ ਲੱਭੋ।
ਬਸ।
ਯਾਰ ਇਹ ਰੱਖਿਆ ਕਿਤੇ? ਆਹ ਤੇ ਮਾਸੀਆਂ ਦੇ ਘਰ ਦੇ ਸੰਦੀਪ ਬੋਲ।
ਹਾਂ, ਨਹੀਂ, ਸਾਡਾ ਵੀ ਇਹੀ ਹੋਇਆ ਪਿਆ ਵਾ।
ਦੇਸੀ ਜੁਗਾੜ।
ਇੰਨਾ ਵਾ ਵੀ ਸਾਡੇ ਤਿੰਨ ਵਾਲਾ ਵਾ ਨਾ, ਤੇ ਸੈਂਟਰ ਵਾਲੇ ਦਾ ਖਰਾਬ ਹੋ ਗਿਆ ਵਾ ਸੁੱਚ।
ਅੱਜ ਮਾਸੀ ਨਾਲ 2 ਸਾਲ ਹੋ ਚੱਲੇ ਆ ਤੇ ਮਾਸੀ ਨਹੀਂ ਸੋਚ ਲਿਆ।
ਤੇ ਦੋ ਦਾ ਚੱਲਦਾ। ਮਾਸੀ ਚਾਹ ਬਹੁਤ ਸਵਾਦ ਬਣਾਉਂਦੇ, ਚਾਹ ਪੀਣ ਵਾਲੀ ਹੁੰਦੀ ਆ। ਸੌਂਫ ਹੀ ਪਾਉਂਦੇ ਨਾ ਮਾਸੀ ਤੁਸੀਂ ਇਕੱਲੇ?
ਸੌਂਫ ਯਾਰ ਪੁੱਤ ਲੈਂਦੀ ਨਹੀਂ ਆ, ਸੌਂਫ ਵਿੱਚ ਹੀ ਮਿਕਸ ਹੋਈ ਉਹਦੇ ਪੱਤੀ ਦੇ।
ਹਾਂ, ਪਰ ਇਹ ਵੀ ਸਵਾਦ ਬੜੀ ਬਣਦੀ।
ਆ ਲਓ ਜੀ।
ਹੁਣ ਕਰਨ ਲੱਗੇ ਸ਼ੁਰੂ ਬਣਾਉਣੇ।
ਖਿਲਾਰਨੇ ਕਾਹਦੇ ਨਾਲੇ ਵੀ ਵੇਖੋ ਚਮਚ ਕਿੱਥੇ।
ਚਾਹ ਹੋ ਗਈ ਆਪਣੀ ਤਿਆਰ ਤੇ ਇੱਧਰ ਪੂੜੇ ਵੀ ਹੋ ਗਏ ਤਿਆਰ। ਬਣ ਗਏ ਮਾਸੀ ਕਿ ਰਹਿ ਗਿਆ ਕੋਈ?
ਬਸ ਇੱਕ ਰਹਿ ਗਿਆ।
ਇੱਕ ਰਹਿ ਗਿਆ।
ਇਹ ਆਪਾਂ ਮਿੰਟ ਮਿੰਟ ਬਣਾ ਕੇ।
ਮੈਂ ਖਾ ਕੇ ਵੇਖਿਆ, ਬਹੁਤ ਸਵਾਦ ਬਣਿਆ, ਬਹੁਤ ਜ਼ਿਆਦਾ। ਉਹ ਵੇਸਣ ਰੋੜਨ ਦੇ।
ਤੇ ਕਿੱਦਾਂ ਜੀ ਸਾਧ ਸੰਗਤ ਜੀ, ਚੈਨਲ ਤੇ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ 'ਚ। ਤੇ ਬਾਕੀ
ਜਿਹੜੇ ਸਾਡੇ ਘਰ ਕੰਮ ਵਾਲੇ ਦੀਦੀ ਨਹੀਂ ਆਉਂਦੇ, ਉਹ ਵੀ ਉਦਣ ਕਹਿਣ ਦੇ ਸੀ, ਕਹਿੰਦੇ ਜਦੋਂ ਮੇਰਾ ਦਿਲ ਕਰੇ ਮੈਂ ਇਹੀ ਬਣਾ ਕੇ ਖਾ ਲੈਂਦੀ ਆ। ਤੇ ਮੈਂ ਉਹਨਾਂ ਨੂੰ ਕਹਿਣ, ਮੈਂ ਮੈਨੂੰ ਵੀ ਬਣਾ ਕੇ ਖਵਾਇਓ ਕਿਸੇ ਦਿਨ।
ਹਾਂ ਤੇ ਮੈਂ ਵੀ।
ਕਹਿੰਦੇ ਮੈਂ ਬਣਾਉਂਗੀ। ਤੇ ਅੱਜ ਮਾਸੀ ਨੇ ਖਵਾਤੇ।
ਕੀ ਕਰਦੇ ਮਾਤੇ? ਆ ਗਈ ਆਮਲੇਟ ਬਣਾਉਂਦੇ
ਵੇਸਣ ਦੇ ਪੂੜੇ।
ਬੇਸਣ ਦੇ ਪੂੜੇ।
ਹਾਲੀ ਮਾਸੀ ਕੱਚੇ ਹੋਣੇ, ਪੱਕ ਗਏ।
ਜੇ ਰਾਤ ਨੂੰ ਵਲੋਗ ਦਾ ਐਂਡਿੰਗ ਕਰਨ ਦਾ ਮਜ਼ਾ ਆਉਂਦਾ ਨਾ ਰਾਤ ਨੂੰ।
ਇਹ ਤੇ ਐਂ ਲੱਗਣ ਦੇ ਮਾਲ ਪੂੜੇ ਹੁੰਦੇ ਵੀ ਉਹਦੇ ਗੁੜ ਵਾਲੇ।
ਮੈਂ ਤੇ ਜਿਹਦੀ ਮਰਜ਼ੀ ਫੀਲਿੰਗ ਲਈ ਜਾਓ ਯਾਰ, ਮੈਂ ਤੈਨੂੰ ਬਣਾ ਕੇ ਬਸ ਖਵਾਉਣ ਲੱਗੀ ਆ।
ਆਹੋ। ਜਿਨ੍ਹਾਂ ਇਹਨਾਂ ਨੇ ਵੇਖ ਲਿਆ, ਉਹ ਵੀ ਟਰਾਈ ਕਰਿਓ, ਬਣਾਇਓ ਜ਼ਰੂਰ, ਬਹੁਤ ਸਵਾਦ ਬਣਦੇ, ਬਹੁਤ ਜ਼ਿਆਦਾ। ਵੈਸੇ ਰਾਤ ਨੂੰ ਨਾ ਕੁਛ ਹੋਵੇ, ਬੰਦਾ ਇਹ ਬਣਾਏ ਜੇ ਵੇਸਣ ਹੋਵੇ ਘਰੇ, ਹਨਾ।
ਹੋਰ ਕੀ, ਜਾਂ ਕੜਾਹ ਬਣਾ ਲਏ ਬੰਦਾ, ਦੋ ਚੀਜ਼ਾਂ ਤੇ ਆਈਆਂ ਤਾਂ।
ਸੌਖਾ ਕੰਮ। ਹਾਂ, ਕੜਾਹ ਤੇ ਆਪਾਂ ਬਣਾ ਲੈਂਦੇ ਹੁੰਦੇ 12-1 ਵਜੇ ਵੀ, ਜਦੋਂ ਦਿਲ ਕਰੇ ਕੜਾਹ ਬਣਾ ਲਈਦਾ, ਜਿਵੇਂ ਭੁੱਖ ਲੱਗੀ ਹੋਵੇ ਰੋਟੀ ਦੀ, ਬੰਦਾ ਆਹ ਬਣਾ ਲੇ।
ਅੱਛਾ ਅੱਛਾ। ਆ ਤੇ ਹੁਣ ਵੈਸੇ ਐਸ ਮੈਂ ਮੈਨੂੰ ਵੇਸਣ ਸਾਹਮਣੇ ਦੇਖ ਗਿਆ ਤੇ ਮੈਂ ਕਿਹਾ ਚੱਲ ਨਹੀਂ ਰੋਟੀ ਤੂੰ ਖਾਣੀ, ਫਿਰ ਆਹ ਬਣਾ ਲੈਂਦੇ ਆ।
ਆਹੋ, ਇਹ ਤੇ ਹੈ। ਆਹ ਚੀਜ਼ ਸਵਾਦ ਬਣੀ, ਨਾਲੇ ਚਾਹ।
ਹੁਣ ਭੁੱਖ ਵੇ।
ਅਸੀਂ ਆਪਾਂ ਵਿਹੜੇ 'ਚ ਬਹਿ ਕੇ ਨਾ ਖਾ ਲਈ, ਅੰਦਰ ਖਾਧੇ ਤੇ ਹੈ ਨਹੀਂ ਆਪਾਂ, ਹਨਾ, ਦੱਸ ਦਿੱਤਾ ਵਾ। ਅੱਜ ਮੈਂ ਪਹਿਲੀ ਵਾਰੀ ਖਾਣਾ ਵਾ ਤੇ ਕਿੱਦਾਂ ਦਾ ਸਵਾਦ ਲੱਗਾ, ਫਿਰ ਮੈਂ ਨਹੀਂ ਤਾਂ ਘਰੇ ਬਣਾਉਂਗੀ, ਟਰਾਈ ਕਰਾਂਗੀ। ਮੈਂ ਉਸ ਦਿਨ ਬਣਾਏ ਸੀ ਨਾ ਉਹ ਜਿਹੜੇ ਪੂੜੇ ਗੁੜ ਵਾਲੇ।
ਉਹ ਹਾਂ, ਤੂੰ ਗੁੜ ਵਾਲੇ ਬਣਾਏ ਨਾ।
ਗੁੜ ਵਾਲੇ, ਹਾਂ, ਨਾਲ ਖੀਰ ਬਣਾਈ ਆ।
ਕੌਣ ਆਇਆ ਵਾ? ਛੋਰਾ ਹੀ ਰਹਿੰਦੇ ਨੇ।
ਹਾਂ,
ਅਸੀਂ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਾਂਦੇ ਰਾਤ ਨੂੰ।
ਕਿਉਂਕਿ ਇਹ ਮਾਸੀ ਦਾ ਘਰ ਨਾ ਥੋੜਾ ਮਤਲਬ ਕਲੋਨੀ ਹਾਲੇ ਇੰਨੀ ਬਣੀ ਨਹੀਂ ਆ, ਤੇ ਇਸ ਕਰਕੇ ਇੱਧਰ ਜ਼ਿਆਦਾ ਹਨੇਰਾ ਹੋ ਜਾਂਦਾ ਤੇ ਜਾਣਾ ਔਖਾ ਹੋ ਜਾਂਦਾ ਬਾਜ਼ਾਰ 'ਚ।
ਅਸੀਂ ਫਿਰ ਇਹੋ ਜਿਹੇ ਲਟਰ ਪਟਰ ਬਣਾਉਂਦੇ ਰਹਿੰਦੇ ਆ।
ਹਾਂ, ਜੇ ਸਾਡੇ ਘਰ ਹੋਵੇ ਫੇਰ ਤੇ ਚਲ ਜਾਂਦੇ ਹੁੰਦੇ ਆ ਜਲਦੀ। ਇਧਰੋਂ ਜਾਣਾ ਔਖਾ ਹੋ ਜਾਂਦਾ, ਸੁਨਸਾਨ ਜਿਹੀ ਹੋ ਜਾਂਦੀ ਨਾ।
ਲਾਗੇ ਕੋਈ ਕਰਿਆਨਾ ਸਟੋਰ ਦੀ ਦੁਕਾਨ ਹੀ ਹੈ ਨਹੀਂ ਆ।
ਹੈ ਨਹੀਂ ਆ। ਦੁਬਾਰਾ। ਹੂੰ।
ਮੈਂ ਵੇਖੋ, ਮੂੰਹ ਜਿਹੜੇ ਪਾਣੀ ਆਇਆ, ਪਕੌੜੇ ਬਣਦੇ ਪਏ ਆ। ਲੋਕੀ ਗੁੜ ਵਾਲੇ ਪੂਰੇ ਬਣਾਉਂਦੇ ਆ।
ਕਿਉਂਕਿ ਕਈਆਂ ਨੇ ਨਹੀਂ ਖਾਦੇ ਹੁੰਦੇ ਆ ਹਨਾ, ਆਹ ਚੀਜ਼ ਨਹੀਂ ਖਾਧੀ ਹੋਊਗੀ, ਕਈਆਂ ਨੇ ਖਾਧੇ ਆ।
ਲੋਕੀ ਗੁੜ ਵਾਲੇ ਪੂਰੇ ਬਣਾਉਂਦੇ ਆ, ਅਸੀਂ ਵੇਸਣ ਦੇ ਬਣਾਉਣ ਡਏ ਆ ਵਿੱਚ ਨਮਕ ਪਾ ਕੇ।
ਆਹੋ। ਪਰ ਤੁਹਾਨੂੰ ਖਵਾਤੇ ਸੀ ਉਦਣ ਬਣਾ ਕੇ ਮਾਸੀ।
ਹਾਂ।
ਮੈਂ ਬਣਾ ਕੇ ਖਵਾਤੇ ਹਲੀ ਉਦਣ ਹੀ ਸੌਣ ਦਾ ਮਹੀਨਾ ਸਟਾਰਟ ਹੋਇਆ ਸੀ।
ਆ ਮੈਨੂੰ ਕਹਿੰਦੇ ਪੂਰੇ ਬਣਾਉਣ ਡੇ ਚਾਚੀ ਹੁਣੀ। ਮੈਂ ਕਿਹਾ ਤੁਹਾਡਾ ਭਲਾ ਹੋਏ, ਗਰਮੀ ਦੇ ਵਿੱਚ ਲੱਗੀਆਂ ਸੀ ਮੈਂ ਕਿਹਾ ਵਿਹਲੀਆਂ।
ਕੋਠੇ ਤੇ ਬਣਾਏ ਸੀ ਆਪਾਂ।